ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਹੁਤ ਦਿਨ ਹੋ ਗਏ ਆਪਾਂ ਨੂੰ ਵੀਡੀਓ ਪਾਈ ਨੂੰ। ਥੋੜ੍ਹਾ ਜਿਹਾ ਤੁਹਾਨੂੰ ਸਭ ਨੂੰ ਪਤਾ, ਕੰਮ ਨਾ ਆਪਣਾ ਜਿਹੜਾ ਪਹਿਲਾਂ ਤਾਂ ਜੀਰੀ ਵੱਢਣ ਦਾ ਚੱਲੀ ਗਿਆ, ਫਿਰ ਕਣਕ ਬਿਜਾਈ ਦਾ ਚੱਲੀ ਗਿਆ। ਹੁਣ ਸਾਰੇ ਕੰਮ ਵਿਹਲੇ ਹੋਏ ਕਰਕੇ ਤੇ ਆਹ ਆਪਣਾ ਬਰਾਂਡਾ ਬਹੁਤ ਜ਼ਿਆਦਾ ਨੀਵਾਂ ਤੀ। ਹਰੇਕ ਬੰਦਾ ਆ ਕੇ ਦੇਖਦਾ ਸੀ ਵੀ ਯਾਰ ਬਰਾਂਡਾ ਬਹੁਤ ਨੀਵਾਂ ਯਾਰ, ਕੀ ਆ, ਹਨਾ। ਤੇ ਹੁਣ ਆਪਾਂ ਇਹ ਬਰਾਂਡਾ ਚੱਕਣ ਲੱਗ ਗਏ ਵੀ ਯਾਰ ਟਕਾਈ ਨਾਲ ਕੰਮ ਵਧੀਆ ਕਰਕੇ ਫੇਰ ਇਹ ਮੈਸਾਂ ਲਿਆਵਾਂਗੇ। ਹੁਣ ਬਹੁਤ ਬਾਈ ਮੱਝਾਂ ਵਾਸਤੇ ਫੋਨ ਕਰਦੇ ਨੇ, ਕਿਉਂਕਿ ਹਰੇਕ ਬੰਦੇ ਦਾ ਹਿਸਾਬ ਕਿਤਾਬ ਹੋ ਰਿਹਾ। ਅਗਲਾ ਕਹਿੰਦਾ ਦੋ ਮੈਸਾਂ ਦੁੱਧ ਵਾਲੀਆਂ ਪਾ ਲਈਏ। ਇੱਕ ਤਾਂ ਹੁਣ ਹੋਰ ਹੈ ਬਾਈ, ਹੁਣ ਆਪਣੇ ਪੰਜਾਬ ਕਨੀ ਤਾਂ ਹੋ ਰਿਹਾ ਮੰਦਾ। ਆਪਣੇ ਤਾਂ ਮੱਝ ਵਿਕਦੀ ਹੈ ਜ਼ੋਰ ਮਾਰ ਕੇ 1,10,000 ਤੋਂ ਲੈ ਕੇ 1,35,000 ਤੱਕ। ਜਿਹੜੀ ਹਰਿਆਣੇ 'ਚ ਮੈਂਸ ਮਿਲਦੀ ਹੈ, ਉਹ ਮਿਲਦੀ ਹੈ 1,35,000 ਤੋਂ ਲੈ ਕੇ 2 ਲੱਖ, 2.5 ਲੱਖ, 2.25 ਲੱਖ ਤੱਕ। ਵਧੀਆ ਦੁੱਧ ਹੋਈ 13-14 ਕਿਲੋ ਤੋਂ ਲੈ ਕੇ 15-16 ਕਿਲੋ ਤੱਕ, ਤੇ 18-20 ਕਿਲੋ ਵਾਲੀ ਕੋਈ ਏ ਆਉਂਦੀ ਆ। ਹੁਣ ਬਹੁਤ ਬੰਦਿਆਂ ਦੇ ਫੋਨ ਆਉਂਦੇ ਨੇ ਵੀ ਬਾਈ ਸਾਨੂੰ ਕੋਈ 20 ਕਿਲੋ ਵਾਲੀ ਮੈਂਸ ਲੈ ਕੇ ਦੇ। ਆਪਣਾ ਕੰਮ ਇਹੋ ਜਿਹਾ ਬਾਈ, ਆਪਾਂ ਜਿਹੜੀ ਗੱਲ ਕਹਿੰਦੇ ਆ ਉਹ ਤੇ ਪੂਰ ਚਾੜ੍ਹਦੇ ਆ ਵੀ 20 ਕਿਲੋ ਕਹੇ ਤਾਂ ਆਪਾਂ ਦਿੰਦੇ ਆ, ਜਦੋਂ ਕੱਢਦਾ ਪਸ਼ੂ ਫੇਰ ਏ ਪਤਾ ਲੱਗਦਾ, ਹਨਾ। ਤੇ ਪਸ਼ੂ ਉੱਧਰੋਂ ਛਾਂਟ ਕੇ ਬਹੁਤ ਔਖਾ ਲੈਣਾ ਪੈਂਦਾ, ਬਹੁਤ ਜ਼ਿਆਦਾ ਭਕਾਈ ਕਰਕੇ ਲੱਭ ਕੇ। ਐਂ ਤਾਂ ਹੈ ਨਹੀਂ ਵੀ ਗਏ ਜਾਣ ਸਾਰ ਮੈਂਸ ਲੱਭ ਗਈ 20 ਕਿਲੋ ਵਾਲੀ, ਕਰਿਆ ਸੌਦਾ, ਲਿਆਏ, ਹਨਾ। ਤੇ ਆ ਕੇ ਉਹ ਚੋਂ ਜੇ ਕੁਛ ਨਾ ਏ ਬਚਿਆ, ਫਿਰ ਉਹ ਲਿਆਉਣ ਦਾ ਵੀ ਕੀ ਫਾਇਦਾ। ਤੇ ਹੁਣ ਆਪਣੇ ਜਿਹੜੇ ਭਾਅ ਨੇ, ਬਾਜ਼ਾਰ ਦੇ ਹਿਸਾਬ ਨਾਲ ਡੰਗਰ ਵਿਕਦਾ। ਹੁਣ ਮੰਨ ਲਓ ਉੱਧਰੋਂ ਮੈਂ 1.5 ਲੱਖ ਦੀ ਇੱਕ 60-65 ਦੀ ਮੈਂਸ ਚੱਕ ਲਿਆਇਆ, ਉਰਾਂ ਆ ਕੇ ਇੱਕ 30-35 ਡੇਢ ਨਾ ਬਟਾਂਦੀ ਹੋਈ, ਫਿਰ ਗਿਆਂ ਦਾ ਵੀ ਕੀ ਫਾਇਦਾ, ਲੈ ਕੇ ਆਉਣ ਦਾ ਵੀ ਕੀ ਫਾਇਦਾ। ਤੇ ਆਪਾਂ ਥੋੜ੍ਹਾ ਜਿਹਾ ਹੁਣ ਇੱਕ ਤਾਂ ਆਪਦਾ ਇਹ ਬਰਾਂਡਾ ਚੱਕ ਰਹੇ ਹਾਂ, ਇੱਕ ਹੁਣ ਆਪਾਂ ਮਾੜਾ ਜਿਹਾ ਜਦੋਂ ਆਹ ਕੰਮ ਆਪਣਾ ਫਾਈਨਲ ਹੋ ਗਿਆ, ਫੇਰ ਇਹ ਮੈਸਾਂ ਪੱਕੀਆਂ ਪੂਰੇ ਹਰਿਆਣੇ 'ਚ ਘੁੰਮ ਫਿਰ ਕੇ ਜਿੱਥੋਂ ਮੰਦੀ ਮਿਲੀ ਦੇਖ ਕੇ, ਚੋ ਕੇ, ਐਨ ਤਸੱਲੀ ਕਰਕੇ ਮੈਂਸ ਲਿਆਇਆ ਕਰਾਂਗੇ। ਪਹਿਲਾਂ ਆਪਾਂ ਮੰਨ ਲਓ ਜਿਵੇਂ ਬੋਲੇ ਬੂਲੇ ਵਾਲੀਆਂ, ਸੂਣ ਸਾਣ ਵਾਲੀਆਂ ਮੈਸਾਂ ਲੈ ਲੈਂਦੇ ਤੇ ਉਹ ਕਈ ਵਾਰੀ ਕਿਸੇ ਕਾਰਨਾਂ ਕਰਕੇ ਨਹੀਂ ਦੁੱਧ ਚੱਲਦੀ, ਉਸ ਚੀਜ਼ ਦਾ ਫਿਰ ਲਾਂਭਾ ਆਪਾਂ ਨੂੰ ਹੋ ਜਾਂਦਾ ਵੀ ਬਾਈ ਯਾਰ ਅਸੀਂ ਉਹ ਤੋਂ ਮੈਂਸ ਲਿਆਏ ਤੇ ਮੈਂਸ ਦੁੱਧ ਨਹੀਂ ਚੱਲੀ। ਹੁਣ ਚੱਕਰ ਕੀ ਆ, ਆਪਣੇ ਹੱਥ ਵੱਸ ਤਾਂ ਕੋਈ ਹੈ ਨਹੀਂ ਬਾਈ, ਇਹਨਾਂ ਦੇ ਕਿਹੜਾ ਅੰਦਰ ਕੰਪਿਊਟਰ ਲੱਗਿਆ ਹੋਇਆ। ਅਗਲਾ ਕੱਲੇ ਕੱਲੇ ਬੱਚੇ ਦੀ ਸਹੁੰ ਖਾ ਜਾਂਦਾ ਵੀ ਬਾਈ ਇਸਨੇ 15 ਕਾਢਿਆ, ਇਸਨੇ 20 ਕਾਢਿਆ। 15-20 ਉਹਨਾਂ ਵਾਸਤੇ ਆਮ ਗੱਲ ਹੈ। ਤੇ ਉਰੇ ਆ ਕੇ ਮੈਂਸ ਜੀ ਨਹੀਂ ਲਾਉਂਦੀ ਜਾਂ ਚੱਜ ਨਾਲ ਓਨਾ ਖਾਂਦੀ ਨਹੀਂ ਜਾਂ ਓਨਾ ਦੁੱਧ ਨਹੀਂ ਕੱਢਦੀ, ਉਹ ਅਗਲਾ ਲਾਂਭਾ ਫਿਰ ਆਪਾਂ ਨੂੰ ਦਿੰਦਾ। ਹੁਣ ਆਪਣੇ ਘਰੇ ਬਣੀ ਨਹੀਂ ਹੁੰਦੀ। ਇਸ ਕਰਕੇ ਹੁਣ ਆਪਣੀ ਇਹ ਸਿਸਟਮ ਮੈਨੇ ਸੋਚਿਆ ਵੀ ਪਹਿਲਾਂ ਆਪਾਂ ਆਪਦਾ ਬਰਾਂਡਾ ਚੱਕ ਕੇ ਪੂਰੀਆਂ ਖੁਰਲੀਆਂ ਖਰਲੀਆਂ ਵਧੀਆ ਬਣਾ ਕੇ, ਉਦੋਂ ਬਾਅਦ ਪੱਕੀਆਂ ਮੈਸਾਂ ਤਿਆਰ ਦੁੱਧ ਕਰਕੇ ਅਗਲੇ ਨੂੰ ਆਪਦੇ ਕਿੱਲੇ ਤੇ ਚਵਾ ਕੇ ਵੀ ਆਹ ਖੜ੍ਹੀ ਆ ਮੈਂਸ, 10 ਦਿਨਾਂ ਦੀ ਸੂਈ ਹੈ, ਇੰਨਾ ਇਹਦੇ ਥੱਲੇ ਦੁੱਧ ਹੈ, ਆਪਦੀ ਤਸੱਲੀ ਕਰਕੇ ਲੈ ਕੇ ਜਾ, ਚਾਹੇ 4 ਦਿਨ ਚੋ, ਕਮਰਾ ਸਾਈਡ ਤੇ ਪਾਇਆ ਇੱਕ, ਵੀ ਆਪਦਾ ਰਹਿ, ਰੋਟੀ ਮਿਲੂ, ਚਾਹ ਮਿਲੂ, ਪਾਣੀ ਮਿਲੂ, ਵੀ ਆਪਦੀ ਤਸੱਲੀ ਕਰਕੇ ਮੈਂਸ ਲੈ ਕੇ ਜਾ। ਜਿਹੜੀ ਚੀਜ਼ ਇੱਥੇ ਤਸੱਲੀ ਕਰਕੇ ਅਗਲਾ ਲੈ ਗਿਆ, ਉਦੋਂ ਬਾਅਦ ਉਹ ਅਗਲੇ ਦੀ ਹੈ। ਆਪਾਂ ਆਪਦਾ ਸਿਸਟਮ ਚੇਂਜ ਕਰਾਂਗੇ, ਕਿਉਂਕਿ ਬਾਈ ਗਰੰਟੀਆਂ ਜਦੋਂ ਜ਼ਿੰਮੇਵਾਰੀਆਂ ਆਪਾਂ ਦੇ ਦਿੰਦੇ ਹਾਂ, ਅਗਲਾ ਉਸ ਗੱਲ ਤੇ ਪੱਕਾ ਹੋ ਜਾਂਦਾ। ਹੁਣ ਯਾਰ ਆਪਣੇ ਇਹ ਘਰੇ ਨਹੀਂ ਬਣੀ, ਲੈ ਕੇ ਆਪਾਂ ਵੀ ਤੁਹਾਡੇ ਵਾਂਗੂ ਅੱਗੇ ਤੋਂ ਆਉਂਦੇ ਹਾਂ। ਕਈ ਵਾਰੀ ਕਿਸੇ ਕਾਰਨਾਂ ਕਰਕੇ ਡੰਗਰ ਜੀ ਨਹੀਂ ਲਾਉਂਦਾ, ਜਾਂ ਓਨਾ ਦਾਣਾ ਫੱਕਾ ਨਹੀਂ ਖਾਂਦਾ, ਜਾਂ ਕੋਈ ਬੀਪੀ ਮਾੜਾ ਮੋਟਾ ਡਾਊਨ ਹੋ ਗਿਆ, ਜਾਂ ਕੋਈ ਬੱਚੇ ਤੋਂ ਊਕ ਚੂਕ ਹੋ ਗਈ, ਬਹੁਤ ਜ਼ਿਆਦੇ ਕਾਰਨ ਨੇ। ਤੇ ਬੰਦਾ ਗਾਹਾਂ ਨਵਾਂ ਹੁੰਦਾ ਵਿਚਾਰਾ, ਉਹ ਵੀ ਜੀ ਤਾਰ ਦਿੰਦਾ ਵੀ ਯਾਰ ਇੰਨੇ ਪੈਸੇ ਲਾਏ, ਮੈਂਸ ਨੇ ਦੁੱਧ ਨਹੀਂ ਕਰਿਆ, ਹਨਾ। ਅਗਲਾ ਵੀ ਸਹੀ ਹੁੰਦਾ ਜਿਹਨੇ ਇੰਨੇ ਪੈਸੇ ਲਾਏ ਹੁੰਦੇ ਨੇ। ਵੀ ਹੁਣ ਆਪਣਾ ਆਪਦਾ ਜਦੋਂ ਸਿਸਟਮ ਬਣ ਗਿਆ, ਅਗਲੀ ਨੂੰ ਦੁੱਧ ਇੱਥੇ ਕਰਾ ਕੇ ਦਾਣਾ ਫੱਕਾ ਐਨ ਪਾ ਕੇ ਵੀ ਹਾਂ ਇੰਨਾ ਦੁੱਧ ਕਰ ਗਈ ਜੀ, ਕਿਲੋ 2 ਕਿਲੋ ਦਾ ਹੋਰ ਹੰਬਲਾ ਮਾਰ ਸਕਦੀ ਹੈ। ਵੀ ਆਪਾਂ ਤਸੱਲੀ ਬਖਸ਼ ਕੰਮ ਕਰਾਂਗੇ, ਆਪਾਂ ਗਾਲਾਂ ਨਹੀਂ ਖਾਣੀਆਂ। ਜੱਗ ਤੇ ਇੱਕ ਵਾਰੀ ਆਇਆ, ਇੱਕੋ ਵਾਰੀ ਇਸ ਜੱਗ ਤੇ ਜਨਮ ਲਿਆ, ਇੱਕੋ ਵਾਰੀ ਨਾਮ ਕਮਾ ਕੇ ਜਾਣਾ। ਕੋਈ ਐ ਨਹੀਂ ਵੀ ਆਪਾਂ ਪੈਸਾ ਇਕੱਠਾ ਕਰਕੇ ਲਿਜਾਣਾ। ਪੈਸਾ ਬਹੁਤ ਦੁਨੀਆ ਕੋਲੇ ਅਰਬਾਂ ਖਰਬਾਂ ਪਿਆ, ਪਰ ਜਿਹੜਾ ਨਾਮ ਤੁਸੀਂ ਬਣਾਇਆ, ਜਿਹੜਾ ਐਡਾ ਨਾਮ ਸਾਨੂੰ ਤੁਸੀਂ ਦਿੱਤਾ, ਉਹਨੂੰ ਆਪਾਂ ਗਵਾਉਣਾ ਨਹੀਂ ਬਾਈ। ਕੰਮ ਕਰਨਾ ਸਾਫ ਸੁਥਰਾ, ਮਾੜਾ ਕਰਨਾ ਨਹੀਂ। ਤੇ ਚੰਗੀ ਲੱਗੀ ਗੱਲ, ਵੀਡੀਓ ਨੂੰ ਸ਼ੇਅਰ ਕਰਿਓ, Reddu Dairy farm page ਨੂੰ ਫੋਲੋ ਕਰਿਓ। ਨਵੇਂ ਮੁੰਡੇ ਇਸ ਕੰਮ 'ਚ ਆ ਕੇ ਇਸ ਕੰਮ ਦਾ ਵਾਧਾ ਕਰੋ। ਕੰਮ ਚੰਗਾ ਹੈ, ਬੱਚੇ ਬੁੱਚੇ ਪਾਲੋ, ਵਧੀਆ ਨਸਲ ਤਿਆਰ ਕਰੋ ਤੇ ਵਧੀਆ ਕੰਮ ਹੈ, ਵਧੀਆ ਕੰਮ ਕਰੋ। ਸਤਿ ਸ਼੍ਰੀ ਅਕਾਲ।